ਸਥਾਨਕ ਬਾਰ ਐਸੋਸੀਏਸ਼ਨ ਦੀ ਚੋਣ ਵਿੱਚ ਐਡਵੋਕੇਟ ਕੁਲਦੀਪ ਸਿੰਘ ਸਿੱਧੂ ਦੋ ਵੋਟਾਂ ਦੇ ਫਰਕ ਨਾਲ ਜੇਤੂ ਰਹੇ, ਜਿਸ ਵਿੱਚ ਪ੍ਰਧਾਨਗੀ ਦੀ ਵੋਟ 'ਚ 68 ਵੋਟਾਂ 'ਚੋਂ ਕੁਲਦੀਪ ਸਿੰਘ ਸਿੱਧੂ ਨੂੰ 35 ਅਤੇ ਮੁਕਾਬਲੇ 'ਚ ਅਵਤਾਰ ਸਿੰਘ ਸਿੱਧੂ ਨੂੰ 33 ਵੋਟਾਂ ਹਾਸਲ ਹੋਈਆਂ, ਜਿਸ ਤੇ ਚੋਣ ਅਧਿਕਾਰੀ ਵੱਲੋਂ ਕੁਲਦੀਪ ਸਿੰਘ ਸਿੱਧੂ ਨੂੰ ਜੇਤੂ ਕਰਾਰ ਦਿੱਤਾ ਗਿਆ। ਇਸੇ ਤਰ੍ਹਾਂ ਸੈਕਟਰੀ ਪਦ ਲਈ ਚੁਣੇ ਗਏ ਗੁਰਦਾਸ ਸਿੰਘ ਮੰਡੇਰ 35 ਵੋਟਾਂ ਪ੍ਰਾਪਤ ਕਰਕੇ ਜੇਤੂ ਰਹੇ। ਜੁਆਇੰਟ ਸੈਕਟਰੀ ਅਸ਼ਵਨੀ ਕੁਮਾਰ ਪਹਿਲਾਂ ਹੀ ਬਿਨਾਂ ਮੁਕਾਬਲੇ ਚੁਣੇ ਗਏ ਸਨ। ਇਸ ਮੌਕੇ ਨਵੇਂ ਚੁਣੇ ਗਏ ਪ੍ਰਧਾਨ ਐਡਵੋਕੇਟ ਕੁਲਦੀਪ ਸਿੰਘ ਸਿੱਧੂ ਨੇ ਸਮੂਹ ਵਕੀਲਾਂ ਦਾ ਧੰਨਵਾਦ ਕਰਦਿਆਂ ਬਾਰ ਐਸੋਸੀਏਸ਼ਨ ਲਈ ਤਨਦੇਹੀ ਨਾਲ ਕੰਮ ਕਰਨ ਦਾ ਭਰੋਸਾ ਦਿੱਤਾ।
ਮੈਂ ਜਿਹੜਾ ਹੈਗਾ ਸਾਰੇ ਬਾਰ ਦੇ ਵਕੀਲ ਸਾਹਿਬਾਨਾਂ ਦਾ, ਸਾਰੇ ਜਿਹੜੇ ਮੇਰੇ ਤੋਂ ਵੱਡੇ ਸੀਨੀਅਰਸ ਨੇ ਤੇ ਮੇਰੇ ਛੋਟੇ ਵੀਰ ਨੇ, ਸਭ ਦਾ ਧੰਨਵਾਦ ਕਰਦਾ। ਬੜਾ ਪਿਆਰ ਦਿੱਤਾ, ਬੜਾ ਬੜਾ ਪਿਆਰ ਦਿੱਤਾ ਬਾਰ ਦੇ ਮੈਂਬਰਾਂ ਨੇ। ਤਾਂ ਸੈਕੰਡ ਕੀ ਹੈ ਵੀ ਮੈਂ ਜਿਹੜੇ ਮੇਰੇ ਵੀਰ ਨੇ, ਜਿਹੜੇ ਇਸ ਵਾਰ ਰਹਿ ਗਏ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਅਸੀਂ ਤੇ ਪਿਆਰ ਨਾਲ ਅੱਗੇ ਜਿਹੜਾ ਹੈਗਾ ਬਾਰ ਦਾ ਕੰਮ ਕੀਤਾ ਜਾਊਗਾ। ਸਰ, ਕਾਫੀ ਪ੍ਰੋਬਲਮ ਨੇ ਸਾਡੇ ਇੱਥੇ ਜਿਹੜੀਆਂ ਹੈਗੀਆਂ, ਜਿਵੇਂ ਬਾਉਂਡਰੀ ਵਾਲ ਦੀ ਵੱਡੀ ਪ੍ਰੋਬਲਮ ਹੈ। ਸਾਡੇ ਬਾਉਂਡਰੀ ਵਾਲ ਜਿਹੜੀ ਚਾਰ ਚੁਫੇਰੇ ਡਿੱਗੀ ਪਈ ਆ, ਇਹਦੇ ਵਾਸਤੇ ਵੀ ਮੈਂ ਕਾਫੀ ਐਫਰਟਸ ਕਰਾਂਗੇ। ਕਾਫੀ ਚੀਜ਼ਾਂ ਨੇ ਜਿਹੜੀਆਂ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਉਹ ਜਿਹੜੀਆਂ ਸਾਡੀ ਬਿਲਡਿੰਗ ਕਮੇਟੀ ਨਾਲ ਵੀ ਸੰਬੰਧਿਤ ਨੇ, ਕੁਝ ਕੁ ਗਵਰਨਮੈਂਟ ਨਾਲ ਵੀ ਸੰਬੰਧਿਤ ਨੇ। ਸਭ ਨੂੰ ਐਫਰਟਸ ਕੀਤੀਆਂ ਜਾਣਗੀਆਂ, ਬੈਸਟ ਐਫਰਟਸ ਕੀਤੀਆਂ ਜਾਣਗੀਆਂ।
ਮਿਤੀ 15/12/2023 ਨੂੰ ਬਾਰ ਐਸੋਸੀਏਸ਼ਨ ਬੁਢਲਾਡਾ ਦੀ ਜਿਹੜੀ ਇਲੈਕਸ਼ਨ ਹੋਈ ਸੀ, ਉਹਦੇ 'ਚ ਪ੍ਰਧਾਨਗੀ ਦੇ ਵਿੱਚ ਸ਼੍ਰੀ ਅਵਤਾਰ ਸਿੰਘ ਸਿੱਧੂ ਤੇ ਸ਼੍ਰੀ ਕੁਲਦੀਪ ਸਿੰਘ ਸਿੱਧੂ ਦੋਵੇਂ ਜਣੇ ਕੰਟੈਸਟ ਕਰ ਰਹੇ ਸੀਗੇ ਤੇ ਇਹਨਾਂ ਚੋਂ 33 ਵੋਟਾਂ ਪਈਆਂ ਨੇ ਜਿਹੜੀਆਂ ਅਵਤਾਰ ਸਿੰਘ ਸਿੱਧੂ ਨੂੰ ਤੇ 35 ਵੋਟਾਂ ਪਈਆਂ ਨੇ ਕੁਲਦੀਪ ਸਿੰਘ ਸਿੱਧੂ ਨੂੰ। ਤੇ ਇਹਦੇ 'ਚ ਜਿਹੜਾ ਵਿਨਿੰਗ ਕੈਂਡੀਡੇਟ ਹੈ, ਉਹ ਕੁਲਦੀਪ ਸਿੰਘ ਸਿੱਧੂ ਰਿਹਾ ਐਜ਼ ਅ ਪ੍ਰੈਜ਼ੀਡੈਂਟ। ਤੇ ਇਸੇ ਤਰ੍ਹਾਂ ਜਿਹੜਾ ਹੈਗਾ ਸੈਕਟਰੀ ਵਾਸਤੇ ਗੁਰਦਾਸ ਸਿੰਘ ਮੰਡੇਰ ਤੇ ਕਿਰਤੀ ਸ਼ਰਮਾ ਦੋ ਕੈਂਡੀਡੇਟ ਮੈਦਾਨ ਦੇ ਵਿੱਚ ਸੀ। ਉਹਨਾਂ ਚੋਂ ਗੁਰਦਾਸ ਸਿੰਘ ਨੂੰ ਪਈਆਂ ਨੇ 35 ਵੋਟਾਂ ਤੇ ਕਿਰਤੀ ਸ਼ਰਮਾ ਨੂੰ ਪਈਆਂ ਨੇ 33 ਵੋਟਾਂ। ਇਹ ਜਿਹੜੇ ਐਜ਼ ਅ ਸੈਕਟਰੀ ਗੁਰਦਾਸ ਸਿੰਘ ਮੰਡੇਰ ਜਿਹੜਾ ਹੈਗਾ ਵਿਨਰ ਰਿਹਾ ਹੈਗਾ। ਇਸੇ ਤਰ੍ਹਾਂ ਵਾਈਸ ਪ੍ਰੈਜ਼ੀਡੈਂਟ ਵਾਸਤੇ ਜਿਹੜੀਆਂ ਸੀਗੀਆਂ ਟੋਟਲ ਜਿਹੜੀਆਂ 68 ਵੋਟਾਂ ਪਈਆਂ ਸੀ, ਪਰ ਦੋਵਾਂ ਨੂੰ ਕ੍ਰਾਸ ਵੋਟਾਂ ਪਈਆਂ ਨੇ ਸਾਰੀ ਦੀਆਂ ਸਾਰੀਆਂ 68 ਦੀਆਂ 68। ਇਸ ਕਰਕੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਨੋਮੀਨੇਟ ਨਹੀਂ ਕੀਤਾ ਗਿਆ, ਕਿਉਂਕਿ ਇਹ ਪਹਿਲਾਂ ਹੀ ਇੱਥੇ ਇਹ ਆਪਦੇ ਆਪ ਨੂੰ ਵਿਡਰਾਅ ਕਰ ਗਏ ਸੀਗੇ, ਪਰ ਉਹ ਕਾਨੂੰਨ ਮੁਤਾਬਕ ਵਿਡਰਾਅ ਬਣਦਾ ਨਹੀਂ ਸੀ, ਕਿਉਂਕਿ ਆਖਰੀ ਡੇਟ 5 ਸੀ ਵਿਡਰਾਵਲ ਦੀ। ਇਹ 8 ਤਰੀਕ ਨੂੰ ਆਏ, 8 ਤਰੀਕ ਨੂੰ ਵਿਡਰਾਅ ਹੋ ਨਹੀਂ ਸਕਿਆ। ਇਸ ਕਰਕੇ ਜਿਹੜੀਆਂ ਜਿੰਨੀਆਂ ਵੀ ਇਹਨਾਂ ਨੂੰ 68 ਵੋਟਾਂ ਪਈਆਂ ਨੇ, ਉਹ ਸਾਰੀਆਂ ਕ੍ਰਾਸ ਵੋਟਾਂ ਪਈਆਂ ਨੇ ਤੇ ਉਹ ਸਾਰੀਆਂ ਕੈਂਸਲਡ ਵੋਟਾਂ ਸੀਗੀਆਂ, ਇਹਨਾਂ 'ਚ ਕੋਈ ਨਹੀਂ ਬਣਾਇਆ ਗਿਆ।
ਦੋਨੋਂ ਹੀ ਮਤਲਬ ਜਿਹੜੇ ਕੈਂਡੀਡੇਟ ਸੀ, ਸਾਰੇ ਹੀ ਬੜੇ ਪਿਆਰੇ ਕੈਂਡੀਡੇਟ ਸੀ। ਸਾਰਿਆਂ ਨੇ ਮਤਲਬ ਸਪੋਰਟਸਮੈਨ ਜਿਵੇਂ ਹੁੰਦੀ ਹੈ, ਉਸ ਭਾਵਨਾ ਨਾਲ ਹੀ ਗੇਮ ਖੇਡੀ ਹੈ। ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ ਸੀ। ਸਾਰਿਆਂ ਨੇ ਸਹਿਯੋਗ ਦਿੱਤਾ ਔਰ ਉਮੀਦ ਹੈ ਵੀ ਜਿਹੜੀ ਇਹ ਟੀਮ ਬਣਾਈ ਹੈ ਚੰਗੀ ਨਵੀਂ ਵਧੀਆ, ਬਾਰ ਲਈ ਕੋਈ ਚੰਗਾ ਕੰਮ ਕਰਨਗੇ।
ਔਰ ਬਾਰ ਨੂੰ ਅੱਗੇ ਲੈ ਕੇ ਜਾਣਗੇ। ਕੋਈ ਇਹਦੇ 'ਚ ਵੈਰ ਵਿਰੋਧ ਜਾਂ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਰੱਖਣਗੇ ਔਰ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਗੇ, ਇਹੀ ਉਮੀਦ ਕਰਦੇ ਹਾਂ ਸਾਰਿਆਂ ਤੋਂ। ਔਰ ਜਿਹੜੇ ਹਾਰਨ ਵਾਲੇ ਆ, ਜਿਹੜੇ ਨਹੀਂ ਕਾਮਯਾਬ ਹੋਏ, ਉਹ ਵੀ ਸਾਡੇ ਭਰਾ ਨੇ, ਉਹ ਵੀ ਸਾਡੇ ਨਾਲ ਹੀ ਨੇ, ਸਾਡੇ ਚੋਂ ਹੀ ਨੇ। ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਤੁਰਾਂਗੇ। ਉਹਨਾਂ ਨਾਲ ਕਿਸੇ ਕਿਸਮ ਦੀ ਕੋਈ ਵਿਤਕਰੇਬਾਜ਼ੀ ਨਹੀਂ ਹੋਊਗੀ ਔਰ ਸਾਰੇ ਇਕੱਠੇ ਰਲ ਕੇ ਬਾਰ ਦਾ ਚੰਗੇ ਫਾਇਦੇ ਵਾਸਤੇ ਬਾਰ ਦੇ ਲਈ ਕੰਮ ਕਰਾਂਗੇ।
ਇਸ ਮੌਕੇ ਐਡਵੋਕੇਟ ਸੁਰਿੰਦਰ ਸਿੰਘ ਮਾਨਸ਼ਾਹੀਆ, ਐਡਵੋਕੇਟ ਸੁਸ਼ੀਲ ਬਾਂਸਲ, ਐਡਵੋਕੇਟ ਰਣਜੀਤ ਸਿੰਘ ਖੁਡਾਲ, ਐਡਵੋਕੇਟ ਭੁਪੇਸ਼ ਬਾਂਸਲ, ਐਡਵੋਕੇਟ ਸਵਰਨਜੀਤ ਸਿੰਘ ਦਿਓਲ ਤੋਂ ਇਲਾਵਾ ਵੱਡੀ ਗਿਣਤੀ 'ਚ ਵਕੀਲ ਸਾਹਿਬਾਨ ਹਾਜ਼ਰ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।